ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵਧਾਤੇ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਤਪੇ ਦਾ ਪਿੰਡ ਹੈਗਾ। ਇੱਕ ਤੁਹਾਨੂੰ ਝੋਟੀ ਸੂਈ ਸਵਾਈ ਦਿਖਾਵਾਂ, ਕਿਹੜਾ ਸੂਆ, ਕਦੋਂ ਸੂਈ ਆ, ਜਾਂ ਜੇਰ ਪੈਣੀ ਬਾਕੀ ਆ ਜਾਂ ਪੈ ਗਈ, ਉਹ ਵੀ ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ ਆਪਾਂ।
ਬਾਹਠ ਅੱਠ ਸੌ ਸੱਤ ਜੀ, ਉਨਤਾਲੀ ਪੰਜ ਸੌ ਪੰਜਾਹ।
ਉਨਤਾਲੀ ਪੰਜ ਸੌ ਪੰਜਾਹ। ਤੇ ਪਿੰਡ ਆਪਣਾ ਜੀ?
ਪਿੰਡ ਵਧਾਤੀ ਜੀ।
ਪਿੰਡ ਵਧਾਤੇ, ਜ਼ਿਲ੍ਹਾ ਤਹਿਸੀਲ ਤਪਾ, ਨੇੜੇ ਆਪਾਂ ਨੂੰ ਇੱਧਰਲੇ ਪਾਸੇ ਟੱਲੇ ਵਾਲਾ ਤੇ ਇੱਧਰ ਭਦੌੜ।
ਜ਼ਿਲ੍ਹਾ ਬਰਨਾਲਾ ਜੀ। ਤਹਿਸੀਲ ਤਪਾ। ਚੱਲੇ ਭਦੌੜ ਦੇਣਾ ਜੀ। ਹਾਂਜੀ।
ਓਕੇ। ਤੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ ਜੀ ਸਕਰੀਨ ਤੇ, ਕਦੋਂ ਸੂਈ ਹੈ ਜੀ?
ਠੀਕ ਹੈ ਜੀ। ਇਹ ਜੀ ਸਾਰੇ ਡੇਢ ਕੁ ਘੰਟਾ ਹੋਇਆ ਜੀ।
ਡੇਢ ਘੰਟਾ, ਜੇਰ ਪੈਣੀ ਹਜੇ ਬਾਕੀ ਆ।
ਜੇਰ ਪੈਣੀ ਹੈ ਬਸ।
ਓਕੇ, ਜੇਰ ਪੈਣੀ ਹਜੇ ਬਾਕੀ ਹੈ ਜੀ। ਤੇ ਸੂਆ ਕਿਹੜਾ ਸੂਈ ਹੈ ਜੀ?
ਤੀਜਾ ਸੂਆ ਜੀ।
ਕੀ ਦੇਤਾ ਇਹਨੇ?
ਕੱਟੀ ਹੈ ਬਹੁਤ ਚੰਗੀ ਜੀ, ਟੀਕਾ ਬਹੁਤ ਚੰਗਾ।
ਕੱਟੀ ਫਿਰ ਕਿ ਚੰਗੀ ਕੱਟੀ ਆ ਗਈ ਹਨਾ।
ਹਾਂਜੀ।
ਆਹ ਦੇਖੋ ਜੀ, ਚੰਗੀ, ਹਜੇ ਕੱਟੀ ਵੀ ਉੱਠਣ ਨਹੀਂ ਲੱਗੀ ਤੇ ਮੈਨੂੰ ਲੱਗਦਾ ਵੇਟ ਕੱਟੀ ਦਾ ਚੰਗਾ ਹੀ ਹੈ ਜੀ ਹਨਾ।
ਮੈਂ ਬਹੁਤ ਡਬਲ ਕੱਟੀ ਹੈ ਜੀ।
ਕੱਦ ਵੀ ਚੰਗਾ। ਆਂਧਰਾ ਵਾਲਾ ਕੋਈ ਸਾਹਣ ਹੈਗਾ, ਨਾ ਮੇਰੇ ਪੂਰਾ ਯਾਦ ਨਹੀਂ, ਤੇ ਉਹਦਾ ਇਹ ਹੈਗਾ ਟੀਕਾ।
ਆਂਧਰਾ ਵਾਲੇ ਦਾ ਟੀਕਾ ਜੀ ਇਹ।
ਤੇ ਕੱਟੀ ਵੀ ਚੰਗੀ ਤੇ ਝੋਟੀ ਵੀ ਚੰਗੀ। ਤੀਜਾ ਸੂਆ ਸੂਪੀ ਜੀ। ਤੇ ਮਾਲਕਾਂ ਨੇ ਦੁੱਧ ਕਿੰਨਾ ਦੱਸਿਆ ਜੀ ਦੂਜੇ ਸੂਏ ਦਾ ਇਹਦਾ?
ਦੂਜੇ ਹੋਏ ਤੇਰਾਂ ਕਿਲੋ ਦੁੱਧ ਦੱਸਿਆ ਜੀ।
ਤੇਰਾਂ ਕਿਲੋ। ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਧਾਰਾਂ ਧੂਰਾਂ ਫਿਰ ਪਹਿਲਾਂ ਮਾਰ ਕੇ ਦੇਖ ਲਈਆਂ।
ਜਮਾ ਐਨ ਓਕੇ ਆ ਜੀ ਥਣ।
ਓਕੇ ਜੀ, ਧਾਰਾਂ ਧੂਰਾਂ ਦੀ ਓਕੇ ਆ। ਜੇਰ ਹਜੇ ਪੈਣੀ ਬਾਕੀ ਹੈ ਜੀ। ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੈਣਗੇ, ਕਿਉਂਕਿ ਮੱਝ ਜਿਹੜੀ ਹੁੰਦੀ ਹੈ, ਮੱਝ ਦੀ ਕੋਈ ਸੌ ਚੋਂ ਇੱਕ ਦੀ ਜੇਰ ਰਹਿੰਦੀ ਹੈ ਹਨਾ ਜੀ। ਆਜੋ ਨਾਲ ਹੀ ਤੁਰਿਆਓ।
ਹਾਂਜੀ ਹਾਂਜੀ, ਇਹ ਤਾਂ ਤਕਰੀਬਨ ਰਹਿੰਦੀ ਨਹੀਂ ਜੀ।
ਹਾਂਜੀ, ਓਕੇ ਜੀ। ਆਹ ਦੇਖੋ, ਤੋਰਾ ਤਾਰਾ ਕਰੋ ਚੈੱਕ। ਕੱਦ ਕਾਠ ਵਧੀਆ, ਗੋਲ ਝੋਟੀ ਹੈਗੀ, ਸਿੰਗ ਸੁੰਗ ਜਮਾਂ ਰੇਹ ਨਾਲ ਜਿੰਨਾ ਹੈਗਾ, ਕੁੱਲ ਚੀਜ਼ ਜੈਨੂਅਨ, ਲੇਵੇ ਲੂਵੇ ਦੀ ਪੂਰੀ ਸਾਫ਼ ਤੇ ਥਣਾ ਥੁਣਾ ਦੀ ਓਕੇ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ ਜੀ। ਠੀਕ ਹੈ ਜੀ। ਤੇ ਬਾਈਆਂ ਦਾ ਕਹਿਣਾ ਵੀ ਰੇਹ ਨਾਲ ਤੀਜਾ ਸੂਆ, ਜੇਰ ਪੈ ਜੂਗੀ।
ਤੀਜਾ ਸੂਆ ਜੀ।
ਆਹ ਦੇਖੋ ਜੀ, ਥਣ ਲੇਵਾ ਨੇੜ ਤੋਂ ਕਰਾਵਾਂਗੇ ਚੈੱਕ।
ਪੂਰੀ ਕੱਟ ਵੀ ਧਾਰ ਧੂਰ ਪੂਰੀ ਵਧੀਆ,
ਆਹ ਦੇਖੋ ਜੀ, ਹੂੰ ਥਣ ਲੇਵੇ ਦੀ ਪੂਰੀ ਸਾਫ਼ ਆ ਨਾ।
ਪੂਰੀ ਸਾਫ ਹੈ ਜਮਾ ਥਣ ਥੁਣ ਧਾਰ ਪੂਰੀ ਮੋਟੀ ਧਾਰ ਧਾਰ ਮਾਰ ਕੇ ਦਿਖਾ ਦੇ।
ਮਾਰਦੇ ਆ ਫਿਰ ਧਾਰਾਂ ਬਾਈ? ਓਕੇ, ਧਾਰਾਂ ਧੂਰਾਂ ਮਾਰ ਦਿਓ, ਤਸੱਲੀ ਜੀ ਹੋ ਜਾਂਦੀ ਆ। ਆਹ ਦੇਖੋ ਜੀ। ਤੇ ਦੁੱਧ ਫਿਰ ਆਪਾਂ ਐਤਕੀ ਕਿੰਨਾ ਕਹਿ ਕੇ ਦੇ ਦਿਆਂਗੇ?
ਆਪਾਂ ਹੀ ਮੰਨ ਕੇ ਚਲੋ ਜੀ ਚੌਦਾਂ ਹੀ ਚੌਦਾਂ ਪੂਰਾ ਕਰ ਦੂ ਜੀ, ਚੌਦਾਂ ਪਲੱਸ।
ਬਾਕੀ ਜਿਹੜੀ ਇਹਦੀ ਜਾਤ ਬਰੀਡ ਆ ਹਨਾ, ਦੁੱਧ ਵਾਲੀ ਆ।
ਯਾਰ ਠੀਕ ਹੈ, ਮਗਰ ਕੱਟੀ ਦਾ ਟੀਕਾ ਬਹੁਤ ਵਧੀਆ ਭਰਿਆ ਜੀ।
ਓਕੇ ਜੀ, ਚੰਗੀ ਹੈ ਜੀ। ਬਾਕੀ ਤੁਸੀਂ ਸੇਵਾ ਆਪ ਕਰਨੀ ਹੈਗੀ, ਤਸੱਲੀ ਵੀ ਤੁਸੀਂ ਆਪ ਕਰਨੀ ਹੈ। ਲਾਓ ਜੀ ਫਿਰ ਬੱਚਾ ਕਹੀਂ ਮਰਾ ਲੂਗੀ ਧਾਰਾਂ। ਆਹ ਦੇਖੋ, ਸੀਲ ਸਾਊ ਪੂਰੀ ਆ ਹਨਾ ਵੀਰੇ।
ਮੈਂ ਜਮਾ ਐਨ ਪੂਰੀ ਸੀਲ ਹੈ ਜੀ।
ਓਕੇ। ਬਾਕੀ ਇਹ ਜਿਹੜੇ ਆਪਾਂ ਤੁਹਾਡੇ ਜਿੰਨੇ ਕੁ ਪਸ਼ੂ ਕਵਰ ਕੀਤੇ ਆ, ਮੈਨੂੰ ਕਿਤੇ ਤੁਹਾਡਾ ਫੋਨ ਨਹੀਂ ਆਇਆ ਹਨਾ।
ਹਾਂਜੀ, ਆਪਾਂ ਬਾਹਲਾ ਗੱਪ ਵਾਲੀ ਗੱਲ ਕਰਦੇ ਨਹੀਂ, ਆਪਾਂ ਸਾਫ ਸੁਥਰੇ ਪਸ਼ੂ ਲੈਂਦੇ ਆ ਜੀ।
ਨਹੀਂ ਨਹੀਂ, ਇਹੋ ਜਿਹਾ ਕੰਮ ਨਹੀਂ।
ਜਿੰਨੇ ਵੀ ਤੁਹਾਡੇ ਪਸ਼ੂ ਮੈਂ ਕਵਰ ਕੀਤੇ ਆ ਜੀ, ਤੁਹਾਡੇ ਪਸ਼ੂ ਦਾ ਕਿਤੇ ਮੈਨੂੰ ਲਾਂਭਾ ਨਹੀਂ ਆਇਆ।
ਹਾਂਜੀ ਹਾਂਜੀ, ਆਪਾਂ ਜਮਾ ਲਾਂਭਾ ਨਹੀਂ ਆਇਆ ਜੀ, ਆਪਾਂ ਗੱਲ ਹੀ ਉਨੀ ਕਹਿੰਦੇ ਆ।
ਓਕੇ ਓਕੇ। ਧਾਰਾਂ ਧੂਰਾਂ ਫਿਰ ਆਪਣੀ ਪਹਿਲਾਂ ਵੀ ਪਾਸ ਕਰਕੇ ਲਈ ਵੀ ਆ ਹਨਾ?
ਐਨ ਜਮਾ ਪਾਸ ਕਰਕੇ ਲਿਆਂਦੀ ਵੇ ਜੀ, ਧਾਰਨਾ ਭੂਰਨਾ ਸਿੱਧਾ ਜੀ।
ਓਕੇ। ਨਾ ਮੈਂ ਕਿਹਾ ਜੀ ਗੋਲ ਧਾਰ ਐ, ਪ੍ਰੋਪਰ ਧਾਰ ਆ ਗਈ ਤੇ ਧਾਰ ਤਿੰਨ ਮਿੰਟਾਂ ਵਾਲੀ ਚਵਾਈ ਆ ਜੀ ਹਨਾ?
ਹਾਂ, ਜਿੰਨਾ ਦੁੱਧ ਤੁਹਾਨੂੰ ਉਨਾ ਕੱਢੂਗੀ, ਆਪਾਂ ਇੰਨਾ ਕਹਿੰਦੇ ਆ ਸੇਵਾ ਦਾ ਅਗਲਾ ਉਦੋਂ ਵੱਧ ਵੀ ਕੱਢ ਸਕਦਾ ਜੀ।
ਓਕੇ ਜੀ, ਬਸ ਵੀਰੇ। ਓਕੇ, ਹੋ ਜਾਓ ਨੇੜੇ ਮਾੜਾ ਜਿਹਾ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾ ਤੀਆਂ ਜੀ ਚੈੱਕ। ਮੈਨੂੰ ਲੱਗਦਾ ਵੀ ਇੱਕ ਮਾਈਨਸ ਪੁਆਇੰਟ ਵੀ ਨਹੀਂ, ਸਾਰੀ ਰੁਪਈਏ ਦਾ ਰੁਪਈਆ ਜੀ ਹਨਾ?
ਜਮਾ ਐਨ ਕਿਤੋਂ ਵੀ ਨਹੀਂ ਹੱਥ ਆਉਂਦੀ ਜੀ।
ਓਕੇ, ਤੇ ਕਿੰਨੇ ਪੈਸੇ ਆ ਜੀ? ਬਸ ਲੈਣ ਦੇਣ ਹੀ ਦੱਸਿਓ।
ਹਾਂ, ਲੈਣ ਦੇਣ ਜੀ ਆਪਾਂ ਚਾਹੇ ਮੁੱਲ ਤਾਂ ਤੀਹ ਪੈਂਤੀ ਗੱਲ ਹੋਵੇ, ਇੱਕ ਸਤਾਈ ਦੀ, ਇੱਕ ਸਤਾਈ ਆ ਮੁੱਲ।
ਇੱਕ ਸਤਾਈ ਚੋਂ ਮਾਨਤਾਨ ਵੀ ਤੁਹਾਡਾ ਹੋਊ, ਉਵੇਂ ਨਹੀਂ ਇਹ ਬਾਈ ਹੈਗੇ ਵੀ ਅੜੀ ਜਾਣਗੇ ਜਿੱਥੇ। ਜੇ ਕੋਈ ਇਹਨਾਂ ਨੂੰ ਦੋ ਰੁਪਈਏ ਦਿੱਤੇ ਤੁਹਾਨੂੰ ਝੋਟੀ ਦੇ ਦੇਣੀ ਆ।
ਹਾਂਜੀ ਹਾਂਜੀ
ਠੀਕ ਆ ਜੀ। ਕੁਆਲਿਟੀ ਚੰਗੀ, ਮਗਰ ਕੱਟੀ ਚੰਗੀ, ਦੁੱਧ ਇਹਨੇ ਬਾਕੀ ਤੇਰਾਂ ਤੋਂ ਚੌਦਾਂ ਕਿਲੋ ਕੱਢਣਾ ਹੀ ਕੱਢਣਾ ਜੀ।
ਹਾਂਜੀ ਹਾਂਜੀ, ਕੱਟੀ ਬਹੁਤ ਵਧੀਆ।
ਬਾਕੀ ਇਹ ਜੱਜਮੈਂਟ ਤੁਸੀਂ ਆਪਦੀ ਆਪ ਵੀ ਕਰਕੇ ਲੈਣੀ ਹੈ। ਠੀਕ ਆ ਜੀ। ਤੇ ਮਗਰ ਕੱਟੀ ਆ, ਪਿੰਡ ਵਧਾਤੇ। ਨੰਬਰ ਬੋਲ ਦਿਓ ਜੀ ਫਿਰ।
ਬਾਹਠ ਅੱਠ ਸੌ ਸੱਤ ਜੀ, ਉਨਤਾਲੀ ਪੰਜ ਸੌ ਪੰਜਾਹ।
ਉਨਤਾਲੀ ਪੰਜ ਸੌ ਪੰਜਾਹ। ਇੱਕ ਝੋਟੀ ਸੀ, ਇੱਕ ਤੁਹਾਨੂੰ ਕਵਰ ਕਰਕੇ ਦਿੱਤੀ, ਤੀਜਾ ਸੂਆ। ਜਰੂਰ ਬਾਈਆਂ ਨਾਲ ਕਰਨਾ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।